ਦੁਨੀਆ ਉੱਤੇ ਹਰ ਤਰ੍ਹਾਂ ਦੇ ਲੋਕ ਨੇ ਜਿੱਥੇ ਠੱਗ ਲੁਟੇਰੇ ਚੋਰ ਉੱਚਕੇ ਨੇ ਉੱਥੇ ਦਾਨੀਆਂ ਦੀ ਵੀ ਕੋਈ ਥੋੜ੍ਹ ਨਹੀਂ ਹਰ ਕੋਈ ਆਪਣੀ ਸ਼ਰਧਾ ਅਤੇ ਸੰਰਥਾ ਦੇ ਅਨੁਸਾਰ ਸਮੇਂ-ਸਮੇਂ ਤੇ ਲੰਗਰ ਲਾਉਂਦਾ ਹੈ ਇਸੇ ਤਰ੍ਹਾਂ ਮਿਲੀ ਜਾਣਕਾਰੀ ਦੇ ਅਨੁਸਾਰ ਬੀਤੇ 50 ਸਾਲਾਂ ਤੋਂ ਲਗਾਤਾਰ ਲੋਹੜੀ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਂੌਰ ਦੇ ਨਜ਼ਦੀਕ ਪਿੰਡ ਕੋਟ ਮੀਆਂ ਸਾਹਿਬ ਸਰਦਾਰ ਸੰਤੋਖ ਸਿੰਘ ਅਤੇ ਉਹਨਾਂ ਦਾ ਪਰਿਵਾਰ ਲੱਖਾਂ ਰੁਪਏ ਖਰਚ ਕਰਕੇ ਗੰਨੇ ਦੇ ਰਸਤਾ ਹਰ ਸਾਲ ਫ੍ਰੀ ਲੰਗਰ ਲਾਉਂਦਾ ਹੈ ਇਸ ਲੰਗਰ ਵਿੱਚੋਂ ਜਿੰਨਾ ਮਰਜ਼ੀ ਤੁਸੀਂ ਰਸ ਲੈ ਜਾ ਸਕਦੇ ਹੋ ਆਪਣੇ ਘਰ ਨੂੰ ਫ੍ਰੀ ਗੰਨੇ ਦਾ ਰਸ ਲੰਗਰ ਜਿਹੜਾ ਲੱਗਿਆ ਹੁੰਦਾ ਉਹਦੇ ਵਿੱਚੋਂ ਕੋਈ ਵੀ ਲੈ ਜਾ ਸਕਦਾ ਕੋਈ ਮਨਾਹੀ ਨਹੀਂ ਕੀਤੀ ਜਾਂਦੀ ਕਿਸੇ ਵੀ ਜਾਤ ਪਾਤ ਧਰਮ ਦਾ ਕੋਈ ਵੀ ਵਿਅਕਤੀ ਬਗੈਰ ਵਿਤਕ੍ਰਿ ਤੋਂ ਉੱਥੋਂ ਇਹ ਰਸ ਲੈ ਜਾ ਸਕਦਾ ਹੈ ਤੇ ਹਰ ਇਨਸਾਨ ਨੂੰ ਇਹ ਰਸ ਮੁਫਤ ਵਿੱਚ ਦਿੱਤਾ ਜਾਂਦਾ ਹੈ ਸਵੇਰੇ 9 ਵਜੇ ਆਪਣੇ ਕੋਲੋਂ ਇਹ ਜਨਰੇਟਰ ਚਲਾ ਕੇ ਸ਼ਾਮ ਤੱਕ ਜਦ ਤੱਕ ਲੋਕ ਆਉਂਦੇ ਰਹਿੰਦੇ ਨੇ ਉਦੋਂ ਤੱਕ ਗੰਨੇ ਦੇ ਰਸ ਦਾ ਇਹ ਲੰਗਰ ਚੱਲਦਾ ਰਹਿੰਦਾ ਹੈ ਲਵਪ੍ਰੀਤ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ ਜੀ ਮੈਂ ਤੁਹਾਡਾ ਆਪਣਾ ਲਵਪ੍ਰੀਤ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜਿਲ੍ਹਾ ਗਰਦਾਸਪੁਰ ਦੇ ਕਸਬਾ ਕਰਨੂਰ ਦੇ ਨਜ਼ਦੀਕ ਪਿੰਡ ਕੋਟ ਮੀਆਂ ਸਾਹਿਬ ਉਹ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਗन्ने ਦਾ ਰਸ ਕਿਨੇ ਮਤਲਬ ਸਾਰਾ ਚੱਲ ਰਿਹਾ ਹੈ ਉਹ ਲੋਕ ਦੂਰੋਂ ਨੇੜੇ ਜਿਹੜਾ ਗन्ने ਦਾ ਰਸ ਲੈਣ ਲਈ ਇੱਥੇ ਪਹੁੰਚ ਰਹੇ ਹਨ ਉਹ ਜਿਨ੍ਹਾਂ ਦੇ ਵੱਲੋਂ ਇਹ ਸਾਰਾ ਪ੍ਰੋਜੈਕਟ ਲਗਾ ਗਿਆ ਹੈ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਉਹਨਾਂ ਦੇ ਮੰਨ ਦੇ ਵਿੱਚ ਇਹ ਕਿਵੇਂ ਵਿਚਾਰ ਆਇਆ ਕਿ ਸਾਰਾ ਜਿਹੜਾ ਗन्ने ਦਾ ਰਸ ਲੋੜੀਂਦਾ ਦੇਣਾ ਜਿਹੜਾ ਲੋਕਾਂ ਨੂੰ ਫ੍ਰੀ ਦੇਣਾ ਉਹ ਖੜੇ ਨਾਲ ਬੁਝੋ ਨਾ ਫਸੇ ਨਾ ਮੇਰਾ ਨਾਮ ਅਮਨਦੀਪ ਸਿੰਘ ਤੇ ਡੈਡੀ ਜੀ ਦਾ ਨਾਮ ਸਰਦਾਰ ਸੰਤੋਖ ਸਿੰਘ ਇਹ ਭਈ ਜਿਹੜਾ ਵਾ ਗੰਨੇ ਦਾ ਆਸਾ ਇਹ ਕਿਵੇਂ ਮਤਲਬ ਮੰਦੇ ਵਿੱਚ ਆਇਆ ਕਿ ਜਿਹੜਾ ਅੱਜ ਲੋਹੜੀਆਂ ਦੇ ਦਿਨ ਜਿਹੜਾ ਵਾ ਲੋਕਾਂ ਨੂੰ ਜਿਹੜਾ ਫ੍ਰੀ ਲੈਣਾ ਇਹ ਜੀ ਸਾਡੇ ਪੈਦਾ ਹੋਣ ਤੋਂ ਪਹਿਲਾਂ ਦਾ ਹੀ ਫਾਦਰ ਸਾਹਿਬ ਸਾਡੇ ਡੈਡੀ ਜੀ ਚਲਾਉਂਦੇ ਰਹੇ ਨੇ ਸਰਦਾਰ ਸੰਤੋਖ ਸਿੰਘ ਤੇ ਸੰਤੋਖ ਸਿੰਘ ਦੇ ਫਾਦਰ ਦਾ ਨਾਮ ਸਰਦਾਰ ਲਾਲ ਸਿੰਘ ਹਾਂਜੀ ਇਹਕ ਮਤਲਬ ਹੈ ਕਿ ਜੇ ਲੱਗਣੀ ਵੀ ਮਾਰਕੀਟ ਦੇ ਵਿੱਚ 30 40 50 ਰੁਪਏ ਪ੍ਰਤੀ ਮੀਟਰ ਜਿਹੜੀ ਰੋਹ ਵੇਖਾਂ ਦੀ ਹੈ 100 ਤੋਂ ਵੱਧ ਜਿਹੜਾ ਗੋੜ ਵੇਖਣਾ ਚਾਹਤ ਹੈ। ਕਦੀ ਮੰਦ ਦੇ ਵਿੱਚ ਨਾ ਪੈਸੀ ਵੀ ਮਤਲਬ ਇਹਨਾਂ ਪਤਾ ਲੱਗ ਜਾਂਦਾ ਹੈ ਇੰਨਾ ਹੋ ਸਕਦਾ ਕਿ ਚੱਲ ਜਾਂਦਾ ਕਿ ਇਹਨਾਂ ਚਾਰ ਨਹੀਂ ਮੰਗਦੇ। ਨਾ ਨਾ ਕੋਈ ਵਿਚਾਰ ਨਹੀਂ ਜੀ ਮਹਾਰਾਜ ਦੀ ਕਿਰਪਾ ਨਾਲ ਮਹਾਰਾਜ ਨੇ ਹੀ ਸ਼ੁਰੂ ਕਰਾਇਆ। ਕਿਲੇ ਵਾਲੇ ਮਹਾਰਾਜ ਨੇ। ਡਾੜੀ ਦੀ ਹੁਣ ਆ ਉਹਦਾ ਨਾਮਦਾਨ ਲਿਆ ਸੀ। ਤੇ ਉੱਥੇ ਹੀ ਬਚਨ ਹੋਇਆ ਮਹਾਰਾਜ ਵੱਲੋਂ ਹੀ। ਭਈ ਲੋੜੀ ਦਾ ਦਿਹਾਰਾ ਸੀ। ਤਾਂ ਡਾਡੀ ਜੀ ਉੱਥੇ ਗਏ ਨੇ ਮੱਥਾ ਟੇਕਣ ਤੇ ਮਹਾਰਾਜ ਨੇ ਕਿਹਾ ਵੀ ਇੱਥੇ ਕੀ ਕਰਨ ਆਏ ਹੋ ਭਾਈ ਜਿੰਨਾ ਵੀ ਕਮਾਦ ਲਾਇਆ ਥੋੜਾ ਥੋੜਾ ਜਿੰਨਾ ਵੀ ਬਹੁਤਾ ਥੋੜਾ ਜੋ ਵੀ ਆ ਜੋ ਆਪਣੇ ਜਾ ਕੇ ਘਰ ਤੇ ਰੋਹ ਦਾ ਲੰਗਰ ਲਾਓ ਇਹਦੇ ਨਾਲ ਵੱਡੀ ਸੇਵਾ ਕੋਈ ਨਹੀਂ ਉਦੋਂ ਦਾ ਹੀ ਜਦੋਂ ਤੇ ਡਾਡੀ ਜੀ ਇਹ ਕੰਮ ਕਰਦੇ ਪਏ ਨੇ ਪਹਿਲਾਂ ਡੰਗਰਾਂ ਨਾਲ ਹੀ ਤੇ ਹੁਣ ਮਹਾਰਾਜ ਦੀ ਕਿਰਪਾ ਨਾਲ ਵਧਿਆ ਹੀ ਆ ਮਾਲਕੀ ਵਧਾਉਣ ਵਾਲਾ ਸਭ ਕੁਝ ਉਹੋ ਹੀ ਆਹ ਜਾਨੇ ਵੀ ਮਹਾਰਾਜ ਪਰਿਵਾਰ ਤੇ ਮਿਹਰ ਪਰਿਆ ਹੱਥ ਰੱਖੇ ਦੀਆਂ ਦੀ ਤੰਦਰੁਸਤੀ ਰਹੇ ਇਹ ਮਹਾਰਾਜ ਬਲ ਬੱਛੀ ਜਾਈ ਤੇ ਇਦਾਂ ਹੀ ਸੇਵਾ ਕਰਦੇ ਰਹੀਏ ਉਹ ਹੁਣ ਤੱਕ ਦੀ ਲੋੜ ਤਾਂ ਉਸ ਦਾ ਪਤਾ ਲੱਗੀ ਜਾਣ ਕਿ ਕਿੰਨੀ ਮਤਲਬ ਵੱਧਦੀ ਆ ਕਿ ਜਾਂ ਮਨ ਲੋਕ ਹੋਰ ਜਿਆਦਾ ਕੰਮ ਲਾਉਣਾ ਪੈਣਾ ਵਾਦਾ ਨਹੀਂ ਦਿਆ ਮਹਾਰਾਜ ਦੀ ਕਿਰਪਾ ਨਾਲ ਹਾਂਜੀ ਹਾਂਜੀ ਵਾਦਾ ਹੀ ਪਿਆ ਜੀ ਨਾਲ ਚਾਪ ਕੌੜਿਆਂ ਦਾ ਲੰਗਰ ਲੱਗਾ ਤੇ ਨਾਲ ਮਹਾਰਾਜ ਦੀ ਕਿਰਪਾ ਨਾਲ ਜੋ ਮਾਲਕ ਕਰਾਉਣਗੇ ਵਧਾਵਾਗੇ ਹੀ ਉਹ ਵਧਾਉਣਾ ਉਹਨਾਂ ਆਪ ਹੀ ਆ ਮਾਲਕ ਅੱਜ ਜਿਹੜਾ ਕਿਨੇ ਵਜੇ ਚੱਲੂ ਕਰ ਦਿੱਤਾ ਵਾ ਤੇ ਕਿਨੇ ਵਜੇ ਤੱਕ ਜਿਹੜਾ ਸਮਾਂ ਖਲੇਗਾ 9 ਵਜੇ ਚੱਲ ਪਿਆ ਹੈ ਨਹੀਂ 9.5 ਚਲਾਤਾ ਸੀ ਤੇ ਮਹਾਰਾਜ ਦੀ ਕਿਰਪਾ ਨਾਲ ਜਿੱਨਾਂ ਚ ਇੱਕ ਸੰਗਤ ਆਏਗੀ ਚੱਲੇਗਾ ਤੇ ਉਦਾਂ 5 6 ਵਜੇ ਜਾਂਦੇ ਨੇ ਯਾਰ ਇਹ ਮਾਨ ਲਗਾ ਗਿਆ ਕਿ ਕਿੰਨੇ ਮਤਲਬ ਕਿ ਨਹੀਂ ਸਕਦੇ ਜੜੀਆ ਮਤਲਬ ਉਹ ਦਿਨੂ ਕੱਲ ਹੋਉਂਦੀ ਬੰਦੇ ਆਈਏ ਕੋਈ ਮਰਦੇ ਹੁੰਦੇ ਨਹੀਂ ਆਈ ਆਈਡੀਆ ਤਾਂ ਕੋਈ ਨਹੀਂ ਜਿਵੇਂ ਤੁਹਾਡੇ ਸਾਹਮਣੇ ਸੰਗਤ ਆਈ ਜਾਂਦੀ ਆ ਜਾਈ ਜਾਂਦੀ ਆ ਹਾਂਜੀ ਇਹ ਮਹਾਰਾਜ ਦੀ ਕਿਰਪਾ ਨਾਲ ਚੱਲਦਾ ਰਹੇਗਾ ਜਿੱਨਾਂ ਜੇ ਕਮਾਲ ਕੁ ਬਲ ਬਖਸ਼ੇਗਾ ਉਹ ਤਕਰੀਬਨ ਜਿਹੜਾ ਵਾ ਜਿਹੜਾ 10 ਬੰਦਾ ਜਿਹੜਾ ਤੁਹਾਡਾ ਏਰੀਆ 55 ਵਾ ਜਿੰਨਾ ਕੋਲ ਰੈਡੀ ਪਤਾ ਇਹਦੇ ਵਿੱਚ ਮਤਲਬ ਹੋਰ ਵੀ ਕੋਈ ਜਿਹੜਾ ਗਲੇ ਦਾ ਰਸ ਦੀ ਜਿਹੜੀ ਹਵਾ ਚੱਲ ਰਹੀ ਹੈ ਕਿ ਜਿਹੜਾ ਤੁਹਾਡੇ ਨਾਲ ਚੱਲ ਰਹੀ ਹੈ ਨਹੀਂ ਆਪਣੇ ਅਜੇ ਤੇ ਇੱਥੇ ਆਪਣੇ ਜੇ ਇੱਥੇ ਹੀ ਚੱਲਦੀ ਆ ਹਾਂਜੀ ਜਿਹੜਾ ਮਤਲਬ ਹੈਗਾ ਵਾ ਉਹ ਕਾਕਿ ਦਿਨ ਪਹਿਲਾਂ ਵੀ ਚੱਲਦਾ ਰਿਹਾ ਵਾ ਉਹ ਤੁਸੀਂ ਵੀ ਵੀਡੀਓ ਵਿੱਚ ਮੱਲਾ ਹੋ ਗਿਆ ਇਸ ਜਿਹੜੀ ਕਾਫੀ ਤੁਹਾਡੀ ਵੀਡੀਓ ਵੀਰੇ ਵਾਇਰਲ ਹੋ ਗਿਆ ਉਹਦੇ ਨਾਲ ਜਿਹੜਾ ਮਤਲਬ ਸਕਦਾ ਵਧਾੜ ਸਕਿਆ ਗਿਆ ਜਾ ਕੇ ਵਧੀਆ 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 ਹਾਂ ਅਰ ਡੇਰਾ ਬਾਬਾ ਨਾਨਕ ਤੋਂ ਆਏ ਦੇ ਨੇ ਮੁੰਡੇ ਤੇ ਚਲੋ ਬਾਕੀ ਜਿਹਦੇ ਕਰਮਾਂ ਚ ਉਹਨੇ ਲੈ ਹੀ ਜਾਣੀ ਜੇ ਜਿੱਥੇ ਜਿੱਥੇ ਮਹਾਰਾਜ ਨੇ ਦਾਣਾ ਪਾਣੀ ਲਿਖਿਆ ਨਾ ਉਹ ਖਾ ਹੀ ਜਾਣਾ ਹਰ ਇੱਕ ਨੂੰ ਮਲਹਾਰੋ ਮਤਲਬ ਜਿਆਦਾ ਜਿਹੜਾ ਵਿਅਕਤੀ ਆ ਰਿਹਾ ਕੋਈ ਮਲਜਾਤ ਦਾ ਨਾ ਕੋਈ ਨਾ ਨਾ ਕੋਈ ਜਾਤ ਪਾਤ ਦਾ ਨਹੀਂ ਜੀ ਮਹਾਰਾਜ ਨੇ ਇਹੋ ਹੀ ਤੇ ਚੀਜ਼ ਬਖਸ਼ੀ ਆ ਹਾਂਜੀ ਮਹਾਰਾਜ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹੋ ਹੀ ਤੇ 13 ਮਈਰ ਵਾਲਾ ਤੇ ਮਕਾਇਆ ਕੰਮ ਹਾਂਜੀ ਜਿੱਦਾਂ ਦਾ ਆਪਾਂ ਲਾ ਲਈਏ ਸਾਈ ਬਲਾਦਰੀ ਆ ਜਦ ਜੱਟ ਭਰਾ ਵਾ ਜਸਾਈ ਭਰਾ ਵਾ ਬਾシャ ਬਲਾਦਰੀ ਇਹਦੇ ਤੇ ਤੇਰ ਮੇਰ ਵਾਲਾ ਕੰਮ ਤੇ ਕੋਈ ਰੱਖਣਾ ਹੀ ਨਹੀਂ ਚਾਹੀਦਾ ਜਿੱਦਾਂ ਦੇ ਉਹਨਾਂ ਦੇ ਹਿਸਾਬ ਕਿਤਾਬਾ ਉਦਾਂ ਦੇ ਸਾਹ ਪ੍ਰਾਨ ਹੱਦੇ ਨੇ ਹਾਂਜੀ ਇੱਕ ਕਰਨ ਕਰਾਉਣ ਵਾਲਾ ਮਹਾਰਾਜੀ ਹੈ ਜੀ ਇਹ ਗੁਰੂ ਰਾਮਦਾਸ ਜੀ ਦੀ ਮਹਾਰਾਜ ਦੀ ਕਿਰਪਾ ਵਾ ਉਹਨਾਂ ਦੀ ਕਿਰਪਾ ਨਾਲ ਚੱਲਦਾ ਪਿਆ ਉਹ ਮੇਰ ਪਰਿਆ ਹੱਥ ਰੱਖਣ ਤੇ ਮਹਾਰਾਜ ਆਪ ਹੀ ਸੇਵਾ ਕਰਾਈ ਜਾਂਦਾ ਸੋ ਸਾਡੇ ਨਾਲ ਹੋਰ ਵੀ ਬਜ਼ੁਰਗ ਨੇ ਜੋ ਇਸ ਸਾਰੇ ਰਿਕਾਰਡਿੰਗ ਚਲਾ ਰਹੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਸੱਚੀ ਗੱਲ ਬੋਲੋ ਸੱਚੀ ਗੱਲ ਕੀ ਲਗੋ ਤੋ ਹੈ ਹੈ ਕੀ ਬਜ਼ੁਰਗ ਆਗੇ ਸਤੋ ਸਿੰਘ ਕੀ ਬਜ਼ੁਰਗੋ ਇਹ ਸਾਰਾ ਮੰਦਿਰ ਵਿੱਚ ਆਪ ਕਿੰਨਾ ਜਿਹਾ ਚਾਲ ਚੱਲਦਾ ਕਦੇ ਕਦੇ ਚੱਲਦਾ ਹੋਣਾ ਯਾਨੀ ਪਹਿਲਾਂ ਸ਼ੁਰੂ ਜਦੋਂ ਰਾਜ ਕਰਦੇ ਇਹ ਬੜੀ ਚਿਰ ਦੀ ਗੱਲ ਹੈ 40 ਚਾ ਜਾਂ 40 ਜਾਂ 50 ਸਾਲ ਹੋ ਗਏ ਉਦੋਂ ਡੰਗਰਾਂ ਦੀ ਵਾਈ ਹੁੰਦੀ ਬਾਰੇ ਕੀ ਚੀਜ਼ ਕਰਦਾ ਜਿਹੜਾ ਇਹਨੂੰ ਤਰਉਂਦੇ ਜਿਹੜਾ ਧਿਆਨ ਕੀ ਮਤਲਬ ਕਿਦਾਂ ਸ਼ੁਰੂਆਤ ਹੁੰਦਾ ਧਿਆਨੋ ਨਾ ਮਾਰੇ ਨਿਖਾਰੇ ਵਈ ਆਖਿਆ ਸੀ ਤੇ ਕੀ ਕਰਨ ਆਏ ਹੋ ਇੱਥੇ ਦਰਸ਼ਕ ਕੋਈ ਨਹੀਂ ਤੁਸੀਂ ਚਲੋ ਜਾ ਕੇ ਤੇ ਜਿਹੜਾ ਜਿਹੜਾ ਕਮਾਲ ਆਇਆ ਜਾ ਕੇ ਤੇ ਸੰਕਤੀ ਸੇਵਾ ਕਰਦੇ ਬਿਲ ਜਲ ਚਲਾਓ ਤੇ ਜਿਹੜਾ ਆਏ ਕੋਈ ਮਾੜਾ ਆਏ ਗਰੀਬ ਆਏ ਤਗੜਾ ਆਏ ਉਹ ਖਾਲੀ ਨਾ ਜਾਏ ਤੇ ਇਹਨੂੰ ਮੋੜਨਾ ਨਹੀਂ ਬਲੀ ਮਹਾਂ ਪ੍ਰਸ਼ਰ ਗਾਹ ਹਾਂਜੀ ਹਾਂਜੀ ਉਹਨਾਂ ਦੇ ਉਹਨੂੰ ਤਾਂ ਬਹੁਤ ਫਰੇ ਜੋ ਕੋਲ ਦਾ ਕੰਮ ਚੱਲਣ ਦੇ ਆਏ ਇਸ ਕਿੰਨਾ ਮਤਲਬ ਜਿਹੜਾ ਦਾ ਇਸ ਤੇ ਕਮਾਲ ਜਿਹਾ ਲੱਗਦਾ ਹੈ ਹਾਂਜੀ ਕਿੰਨਾ ਮਤਲਬ ਕਮਾਲ ਜਿਹਾ ਲੱਗਦਾ ਹੈ ਕਮਾਲ ਪਹਿਲਾਂ ਵਿਗਾ ਲਾਉਂਦੇ ਹੁੰਦੇ ਹਾਂ ਤੇ ਦੋ ਢਾਈ ਕਿਨਾ ਆਸਾਨ ਲੱਗ ਜਾਂਦਾ ਆ ਹੁਣ ਵੇਖਾ ਉੱਥੋਂ ਤੁਰਕੇ ਆਉਂਦੇ ਹੁਣ ਜੀਆ ਚਾ ਗੰਨੇ ਪਏ ਲੱਗਿਆ ਜੀ ਸਿੱਦੇ ਜਿਹੜਾ ਮਤਲਬ ਉਦੋਂ ਤੋਂ ਲਾ ਕੇ ਹੁਣ ਤੱਕ ਮਤਲਬ ਸਾਕੇ ਤੱਕ ਜਾਣ ਪੜਿਆ ਕਿ ਕਿੰਨਾ ਵਧੀਆ ਹੁਣ ਪੜਾ ਆ ਪਹਿਲਾਂ ਘਾਟੀ ਪਹਿਲਾਂ ਲੋਕੀ ਆਮ ਕਮਾਲ ਲਾਉਂਦੇ ਹਾਂ ਤੇ ਉਦੋਂ ਗੱਲ ਕਿ ਘਾਟ ਆਉਂਦਾ ਹੈ ਕੋਈ ਗੰਨੇ ਲੈ ਆਉਂਦਾ ਹੈ ਕੋਈ ਭਰੀ ਲੈ ਆਉਂਦਾ ਹੈ ਕੋਈ ਸਬਜ਼ੀ ਲੈ ਆਉਂਦਾ ਹੈ ਤੇ ਲਈ ਜਾਂਦੇ ਹਾਂ ਤੇ ਜਿੰਨਾ ਕਿ ਨਹੀਂ ਹਨ ਬਸ ਲਾ ਕੋ ਉੱਤਰਦਾ ਹੀ ਜਾਂਦੇ ਜਿਹੜਾ ਕੋ 10 ਹੀ ਮਿੰਟ ਲਾ ਕੇ ਤੁੰਤੂ 15th ਏਰੀਆ ਦਾ ਤੁਹਾਡੇ ਨਾਲ ਹੋਰ ਵੀ ਕੋਈ ਚੀਵਾ ਕਰਦਾ ਜਾਂ ਤੁਹਾਡੇ ਨੂੰ ਨਹੀਂ ਹੋ ਰਹੀ ਪਤਾ ਨਹੀਂ ਹੁਣ ਰੱਬ ਜਾਣਦਾ ਅਸੀਂ ਕਿਹੜੇ ਜਾਣਦੇ ਹਾਂ ਕਿ ਲੰਬੀ ਗਾਡੀ ਝਾੜੀ ਲਾ ਕੇ ਜੱਦੀ ਇਥੇ ਮਤਲਬ ਉਹ ਜਿਹੜਾ ਵਾ ਕਿ ਕਿੰਨੇ ਵੇੜਾ ਵਾ ਚੱਲੂ ਕੀਤਾ ਗਿਆ ਅੱਜ ਕਿੰਨੇ ਵੇੜਾ ਚੱਲੇਗਾ 8-9 ਵਜੇ ਚਾਲੂ ਕਰਤਾ ਸੀ ਤੇ ਇਹੋ ਜਿਹਾ ਇੰਨਾ ਟਾਈਮ ਬੰਦ ਕਰਨ ਲੱਗਿਆ ਹੋ ਜਾਣਾ ਸੰਗਤ ਆਉਂਦੀ ਰੇ ਕਿ ਤੇ ਚੱਲਦਾ ਰਹਿਣਾ ਇਹਦੇ ਵਿੱਚ ਕੋਈ ਲਿਮਟ ਰੱਖੀ ਹੈ ਕੋਈ ਡੋਜ ਰੱਖੀ ਕੋਈ ਇੰਨੀ ਕਰ ਸਕਦਾ ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ ਜਿੰਨੀ ਮਰਜ਼ੀ ਕਰ ਜਿੰਨੀ ਵਾਰੀ ਚਾਹੇ ਆਹ ਹੁੰਦਾ ਕਿਉਂ ਨਹੀਂ ਹੋਣੀ ਨਹੀਂ ਨਾ ਕੋ ਜਿੰਨੀ ਮਰਜ਼ੀ ਕਰ ਜਿੰਨੀ ਵਾਰੀ ਚਾਹੇ ਇਹ ਸਾਨੂੰ ਬਜ਼ੁਰਗ ਜਿਹਨਾਂ ਦੇ ਵੱਲੋਂ ਦਾਵਾ ਕੀਤਾ ਗਿਆ ਆ ਕਿ ਜਿੰਨੀ ਮਰਜ਼ੀ ਕੰਨੇ ਕਰ ਸਕਦਾ ਕੋਈ ਕਰ ਸਕਦਾ ਕਿਸੇ ਜਾਤਵਾਦ ਦਾ ਕੋਈ ਵੀ ਨਹੀਂ ਮੈਂ ਤੁਹਾਡਾ ਆਪਣਾ ਅਪਰੀਸ਼ੀਏਸ਼ੀਏਟ ਜੀ ਪਰ ਕੰਮ ਮਰਜ਼ੀ ਕਰਦਾ